ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਲਾ ਰਹੇ ਹਾਂ ਫੇਰ ਉਹੀ ਡਿਊਟੀ ਵਜਾ ਰਹੇ ਹਾਂ ਤਾਰ ਵਾਲੀ। ਉਹ ਇੱਕ ਦੋ ਦਿਨ ਹੁਣ ਕੰਮ ਕਰਕੇ ਨਾ ਟਾਈਮ ਜਿਹਾ ਨਹੀਂ ਲੱਗਿਆ, ਉੱਥੇ ਹੀ ਰਹਿ ਗਿਆ ਕੰਮ ਜਿੱਥੇ ਛੱਡਤਾ। ਬਸ ਥੋੜ੍ਹੀ ਜਿਹੀ ਰਹਿ ਗਈ, ਅੱਜ ਨਿਬੜ ਜਾਣਾ। ਥੱਲੇ ਨਦੀ 'ਚ ਜਾਨਵਰ ਵੀ ਬੈਠੇ ਆ, ਤਿਆਰ ਹੋ ਰਹੇ ਆ। ਉਹਦੇ ਕਾਣੇ ਵਾਰਮ ਅਪ ਹੋ ਰਹੇ ਆ ਵੀ ਕਦ ਮਾੜੀ ਜਿਹੀ ਕਣਕ ਮੂੰਹ 'ਚ ਪੈਂਦੀ ਹੋਵੇ, ਆਪਾਂ ਕਰੀਏ ਸ਼ੁਰੂਆਤ। ਪਰ ਰੋਕ ਦੇਣੇ ਆਪਾਂ ਨੇ, ਅੰਦਰ ਨਹੀਂ ਆਉਣ ਦੇਣੇ। ਦਿਖਾਉਂਦਾ ਮੈਂ ਤੁਹਾਨੂੰ ਕਿੱਥੇ ਬੈਠੇ, ਨਦੀ 'ਚ ਬੈਠੇ ਥੱਲੇ। ਹੁਣ ਨਾ ਸਿਆਲ ਸਿਆਲ ਆਪਣੀ ਆਹੀ ਸਵਾਰੀ ਰਹਿਣੀ ਆ। ਨਾਲੇ ਤਾਂ ਸਿਹਤ ਪੱਖੋਂ ਵਧੀਆ ਗੱਡੀ ਆ ਇਹ, ਨਾਲੇ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ। ਸਭ ਤੋਂ ਬੜੀ ਗੱਲ ਤਾਂ ਸਿਹਤ ਦੀ ਆ ਵੀ ਮਤਲਬ ਸਿਹਤ ਖਾਤਰ ਬਹੁਤ ਵਧੀਆ ਚੀਜ਼ ਆ ਇਹ ਵੀ। ਖੜੀਆਂ ਦੋ ਤਿੰਨ ਗਾਇਆਂ ਦੇਖੋ, ਤਿੰਨ ਤਿੰਨ ਫਿਰਦੀਆਂ, ਚਾਰ, ਇੱਕ ਆਹ ਖੜੀ ਇੱਧਰ। ਮੋਟਰ ਪਰ ਨਾ ਬਹਿ ਕੇ ਰੋਟੀ ਖਾਣ ਦਾ ਨਜ਼ਾਰਾ ਵੀ ਅਲੱਗ ਆ। ਜੇ ਕੋਈ ਦੋ ਰੋਟੀਆਂ ਖਾਂਦਾ ਤਾਂ ਉਹਨੂੰ ਮੱਲੋ ਮੱਲੀ ਭੁੱਖ ਲੱਗਣੀ, ਤਿੰਨ ਖਾਣੀਆਂ। ਇਹ ਵੀ ਆਪਣੇ ਨਜ਼ਾਰੇ ਆ। ਇਹ ਸਭ ਨਜ਼ਾਰੇ ਪੰਜਾਬ 'ਚ ਰਹਿ ਕੇ ਆਉਂਦੇ ਆ।